ਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ। ਸਾਖੀ ਮਰਦਾਨੇ ਨਾਲ ਮਿਲਾਪ। ਸੁਲਤਾਨਪੁਰ ਰਹਿੰਦਿਆਂ ਤਲਵੰਡੀ ਤੋਂ ਨਾਨਕ ਜੀ ਦੇ ਸਾਕ ਸੰਬੰਧੀ ਉਹਨਾਂ ਨੂੰ ਮਿਲਣ ਆਇਆ ਕਰਦੇ ਸਨ। ਇੱਕ ਵਾਰ ਉਹਨਾਂ ਨਾਲ ਭਾਈ ਮਰਦਾਨਾ ਜੀ ਵੀ ਨਾਨਕ ਜੀ ਕੋਲ ਆਏ। ਮਰਦਾਨਾ ਨਾਨਕ ਜੀ ਦਾ ਬਾਲਪਨ ਦਾ ਸਖਾ ਸੀ ਤੇ ਉਹ ਜਾਤ ਦਾ ਡੂਮ ਮਿਰਾਸੀ ਸੀ, ਪਰ ਨਾਨਕ ਜੀ ਨੇ ਜਾਤ ਪਾਤ ਨੂੰ ਨਹੀਂ ਮੰਨਦੇ ਸਨ। ਮਰਦਾਨੇ ਦਾ ਅਸਲੀ ਨਾਂ ਦਾਣਾ ਸੀ। ਉਹਨਾਂ ਦੇ ਪਿਤਾ ਦਾ ਨਾਂ ਬਦਾਨਾ ਸੀ ਤੇ ਮਾਤਾ ਦਾ ਨਾਂ ਲੱਖੋ ਸੀ। ਉਹ ਨਾਨਕ ਜੀ ਤੋਂ ਦਸ ਸਾਲ ਵੱਡਾ ਸੀ। ਮਰਦਾਨੇ ਨੂੰ ਰਬਾਬੀ ਵਜਾਉਣ ਦੀ ਦੇਣ ਵਿਰਾਸਤ ਵਿੱਚ ਆਪਣੇ ਪਿਤਾ ਤੋਂ ਮਿਲੀ ਸੀ। ਉਹ ਧਨੀ ਲੋਕਾਂ ਨੂੰ ਰਾਗ ਸੁਣਾ ਕੇ ਕਮਾਈ ਕਰਦਾ। ਜਦੋਂ ਨਾਨਕ ਜੀ ਨੇ ਮਰਦਾਨੇ ਦਾ ਰਬਾਬ ਸੁਣਿਆ ਤੇ ਉਹਨਾਂ ਨੇ ਮਰਦਾਨੇ ਨੂੰ ਕਿਹਾ, ਤੂੰ ਰਬਾਬ ਭਲੀ ਵਜਾਉਂਦਾ ਹਾਂ, ਜੇ ਤੂੰ ਰਾਗ ਸ਼ਬਦ ਪਾ ਕੇ ਗਾਵੇਂ ਤਾਂ ਤੇਰਾ ਦੀਨ ਦੁਨੀਆ ਵਿੱਚ ਉਧਾਰ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।